ਕੀ ਨਾਮ ਕੀ ਤੁਹਾਡਾ?
ਮੇਰਾ ਮੁੰਡਾ ਨਛੱਤਰ, ਮੇਰਾ ਨਾਂ ਤਾਂ ਹੈਗਾ ਪੱਪੂ।
ਹਾਂਜੀ, ਕੀ ਇਹ ਕੀ ਲੱਗਦਾ ਸੀ ਤੁਹਾਡਾ?
ਮੇਰਾ ਬੇਟਾ ਸੀ।
ਤੇ ਕਿੰਨੀ ਕੁ ਉਮਰ ਸੀ?
ਉਹਦੀ ਉਮਰ ਹੈਗੀ 38 ਸਾਲ ਦੀ।
ਤੇ ਕੀ ਨਾਂ ਕੀ ਸੀਗਾ?
ਨਛੱਤਰ ਸਿੰਘ।
ਨਛੱਤਰ ਸਿੰਘ। ਵਿਆਹ ਸੀਗਾ?
ਹਾਂਜੀ, ਦੋ ਗੁੱਡੀਆਂ ਤੇ ਇੱਕ ਮੁੰਡਾ ਹੈ।
ਤੇ ਕੀ ਕਰਦਾ ਕੀ?
ਖੇਤੀਬਾੜੀ।
ਹੋਇਆ ਕੀ?
ਮੋਟਰ ਚਲਾਉਣ ਗਿਆ ਸੀ ਤੇ ਉੱਥੇ ਉਹਨੂੰ ਲਾਈਟ ਲੱਗ ਗਈ।
ਮੋਟਰ ਚਲਾਉਣ ਗਿਆ ਸੀ?
ਹਾਂਜੀ।
ਖੇਤਾਂ 'ਚ ਖੇਤੀ ਕਰ ਰਿਹਾ ਸੀਗਾ?
ਹਾਂਜੀ।
ਕਿ ਬਿਜਲੀ ਅਚਾਨਕ ਕਿਵੇਂ ਆ ਗਈ?
ਪਤਾ ਨਹੀਂ ਹੁਣ ਕੀ ਬਣਿਆ ਉਹਨੂੰ, ਜਦੋਂ ਅੰਦਰ ਮੋਟਰ ਚਲਾਉਣ ਗਿਆ ਤੇ ਉੱਥੇ ਅਚਾਨਕ ਹੀ ਬੱਤੀ ਲੱਗ ਗਈ ਤੇ ਉੱਥੇ ਹੀ ਡਿੱਗ ਪਿਆ। ਅਸੀਂ ਤਾਂ ਵੇਖਿਆ ਘੰਟੇ 2 ਘੰਟੇ ਬਾਅਦ।
ਕੀ ਲਟਕਿਆ ਪਿਆ ਸੀਗਾ?
ਹਾਂਜੀ।
ਅੱਛਾ, ਜਦੋਂ ਦੇਖਿਆ ਕੀ ਹੋਇਆ ਸੀ, ਮੁੜ ਕੇ ਲੈ ਕੇ ਗਏ ਕਿਤੇ ਗਏ?
ਕਿ ਲੈ ਕੇ ਗਿਆ ਸੀ ਬਾਗੀ ਹਸਪੀਟਲ, ਪਰ ਉਹਨਾਂ ਕਿਹਾ ਮਰਿਆ ਘੋਸ਼ਿਤ ਕਰ ਦਿੱਤਾ।
ਹੂੰ ਹੂੰ ਡੈਥ ਹੋ ਚੁੱਕੀ ਹੈ।
ਹਾਂਜੀ।
ਹੁਣ ਕੀ ਮੰਗ ਹੈ ਸਰਕਾਰ?
ਹੁਣ ਅਸੀਂ ਆਨੇ ਵੀ ਸਾਨੂੰ ਕੋਈ ਸਰਕਾਰ ਮਦਦ ਹੁੰਦੀ ਤਾਂ ਕਰੇ ਸਾਡੀ।
ਜ਼ਮੀਨ ਕਿੰਨੀ ਸੀ ਉਹਦੀ?
ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ।
ਆਪਣੀ ਸੀ?
ਹਾਂ, ਉਹ ਵੀ ਸਰਕਾਰੀ ਹੈ, ਕੱਚੀ ਪੈਲੀ ਹੈ, ਪੱਕੀ ਨਹੀਂ।
ਖੇਤਾਂ 'ਚ ਖੇਤੀ ਕਰ ਰਿਹਾ ਸੀਗਾ?
ਹਾਂਜੀ।
ਠੀਕ, ਉਹਨੂੰ ਮੰਗ ਹੈ ਸਰਕਾਰ ਕੋ ਮਦਦ ਕਰੇ।
ਸਰਕਾਰ ਕੋਲੋਂ ਮੰਗਦੇ ਹਾਂ ਵੀ ਸਾਡੀ ਸਹੂਲਤ ਕਰੇ, ਦੋ ਬੱਚੀਆਂ ਨੇ, ਇੱਕ ਲੜਕਾ ਹੈ।
ਹੂੰ।
ਤੇ ਸਾਨੂੰ ਕੋਈ ਸਹੂਲਤ ਦੇਵੇ ਇਹਨਾਂ ਦੀ।
ਉਹਨਾਂ ਦਾ ਪਾਲਣ ਪੋਸ਼ਣ ਉਹੀ ਕਰਦਾ ਸੀ ਸਾਰਾ ਕੁਝ?
ਹਾਂਜੀ, ਮੇਰੀ ਤਾਂ ਕੋਈ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ, ਮੈਂ ਤਾਂ ਬੁੱਢਾ ਹੋ ਗਿਆ।
ਹੂੰ ਹੂੰ
ਤੇ ਵੀ ਕੰਮ ਸਾਰਾ ਉਹੀ ਕਰਦਾ ਸੀ।
ਕਿੰਨੇ ਬੱਚੇ ਨੇ?
ਹੈਂ?
ਕਿੰਨੇ ਬੱਚੇ ਨੇ ਉਹਦੇ?
ਉਹਦੇ ਬੱਚੇ ਦੋ।
ਛੋਟੇ ਨੇ?
ਦੋ ਲੜਕੀਆਂ ਤੇ ਇੱਕ ਲੜਕਾ ਹੈ। ਉਹ ਛੋਟੇ ਨੇ, 12ਵੀਂ ਚ ਪੜ੍ਹਦੀ ਤੇ 10ਵੀਂ ਚ ਪੜ੍ਹਦੀ, ਉਹ 9ਵੀਂ ਚ ਮੁੰਡਾ ਪੜ੍ਹਦਾ।
ਛੋਟੇ। ਹੂੰ। ਤੇ ਸਰਕਾਰੀ ਮਦਦ ਦੇ ਮਿਲਣੀ ਚਾਹੀਦੀ।
ਹਾਂਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਤਨ ਹੈ।
ਰਤਨੇ ਕੀ ਲੱਗਦੇ ਸੀ ਆਪਣੇ?
ਮੇਰਾ ਬ੍ਰਦਰ ਸੀ ਵੱਡਾ।
ਤੁਹਾਡੇ ਤੋਂ ਵੱਡਾ ਹੈਗਾ?
ਹਾਂਜੀ।
ਕਿੰਨੀ ਉਮਰ ਸੀ ਤੇ ਕੀ ਨਾਮ ਸੀ?
ਉਹਦਾ ਨਾਂ ਨਛੱਤਰ ਸੀ, ਉਹਦੀ 38 ਸਾਲ ਉਮਰ ਸੀ।
ਹੂੰ ਹੂੰ।
ਉਹ ਮੇਰੇ ਤੋਂ ਵੱਡਾ ਸੀ ਤੇ ਵੀ ਅਸੀਂ ਅਲੱਗ-ਅਲੱਗ ਰਹਿੰਦੇ। ਵੀ ਘਰ ਦਾ ਉਹਨਾਂ ਦਾ ਮੋਢੀ ਉਹੀ ਸੀਗਾ ਜੋ ਦੁਨੀਆ ਤੋਂ ਚਲਾ ਗਿਆ। ਵੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਉਹਦੇ ਬੱਚਿਆਂ ਨੂੰ ਜ਼ਰੂਰ ਨੌਕਰੀ ਮਿਲੇ। ਕਿਉਂ ਦੋ ਬੇਟੀਆਂ, ਇੱਕ ਬੇਟਾ।
ਕਿੰਨੇ ਬੱਚੇ ਸੀ? ਦੋ ਬੇਟੀਆਂ, ਇੱਕ ਬੇਟਾ।
ਹਾਂਜੀ।
ਵੱਡੇ ਸੀਗੇ?
ਹਾਂਜੀ।
ਪੜ੍ਹਦੇ ਸੀਗੇ?
ਹਾਂਜੀ।
ਅੱਛਾ, ਤੇ ਉਹਦੇ ਅਚਾਨਕ ਕਿਸਾਨ ਕਿ ਛੋਟਾ ਹੀ ਵੱਡਾ ਹੈ?
ਛੋਟਾ ਕਿਸਾਨ ਸੀ ਨਾ, ਵੀ ਖੇਤਾਂ ਨੂੰ ਪਾਣੀ ਲਾਉਣ ਗਿਆ ਅੰਦਰ ਮੋਟਰ 'ਤੇ, ਅਚਾਨਕ ਲਾਈਟ ਲੱਗ ਗਈ।
ਹਾਂ ਹਾਂ।
ਕਰੀਬ 7:45 ਦਾ ਟਾਈਮ ਸੀਗਾ।
ਲੈ।
ਸਾਨੂੰ ਪਤਾ ਲੱਗਾ ਵੀ 9:30 ਵਜੇ ਪਤਾ ਲੱਗਾ। ਅਸੀਂ ਬਾਗੀ ਹੋਸਪਿਟਲ ਲੈ ਕੇ ਗਏ।
ਹੂੰ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਨੂੰ?
ਬਚਾਉਣ ਦੀ ਕੋਸ਼ਿਸ਼ ਆਪਦੀ ਪੂਰੀ ਵਾਹ ਲਾਈ, ਪਰ ਉਹਨਾਂ ਅੱਗੋਂ ਇਹ ਕਹਿ ਤਾ ਵੀ ਡੈਥ ਹੋ ਚੁੱਕੀ।
ਹੂੰ ਹੂੰ।
ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਵੀ ਉਹਦੀਆਂ ਬੱਚੀਆਂ ਨੂੰ ਵੀ ਕੋਈ ਨੌਕਰੀ ਜਾਂ ਕੋਈ ਸਹੂਲਤ ਦਿੱਤੀ ਜਾਵੇ। ਮੈਂ ਤਾਂ ਛੋਟਾ ਬ੍ਰਦਰ ਹੈ, ਮੈਂ ਆਪ ਹੈਂਡੀਕੈਪ ਹਾਂ। ਵੀ ਇਹਨਾਂ ਨੂੰ ਸਰਕਾਰ ਕੋਈ ਮੁਆਵਜ਼ਾ, ਕੋਈ ਅੱਛਾ ਬੱਚਿਆਂ ਨੂੰ ਪਾਲਣ ਪੋਸ਼ਣ ਹੋਵੇ।
ਠੀਕ।
ਕੀ ਨਾਮ ਤੇ ਕੀ ਲੱਗਦਾ ਸੀ ਤੁਹਾਡਾ?
ਮੇਰੇ ਪਾਪਾ ਸੀਗੇ।
ਹੈਂ।
ਨਛੱਤਰ ਉਹਨਾਂ ਦਾ ਨਾਮ, ਮੇਰਾ ਸਨਾ ਹੈ। ਪਾਪਾ ਸੀਗੇ ਮੇਰੇ।
ਹਾਂ, ਕੀ ਕਰਨ ਗਏ ਸੀ?
ਖੇਤੀ 'ਚ ਗਏ ਸੀ, ਕੰਮ ਕਰ ਰਹੇ ਸੀ ਉੱਥੇ ਲਾਈਟ ਲੱਗ ਗਈ ਅਚਾਨਕ।
ਹੈਂ।
ਹਾਂਜੀ।
ਡੈਥ ਹੋ ਗਈ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਇਹ ਮੰਗਦੇ ਕਿ ਸਰਕਾਰ ਸਾਨੂੰ ਕੋਈ ਸਹੂਲਤ ਦੇਵੇ।
ਤੁਸੀਂ ਕਿ
ਸਾਡਾ ਆਸਰਾ ਹੋਈ ਸੀ, ਗਿਆ ਚਲਾ।
ਤੁਸੀਂ ਇੱਕ ਲੜਕੀ ਹੋਣ ਦੇ ਨਾਤੇ ਕਿੰਨੀਆਂ ਭੈਣਾਂ ਤੇ ਕਿੰਨੇ?
ਦੋ ਸਿਸਟਰ ਆਏ, ਵੱਡੇ ਨੇ, ਮੈਂ ਛੋਟੀ ਹਾਂ।
ਉਹੀ ਸਹਾਰਾ ਹੈ।
ਹਾਂਜੀ।
ਤੇ ਹੁਣ ਮੰਗ ਹੈ ਤੁਹਾਡੀ ਸਰਕਾਰ ਤੋਂ? ਕੀ ਮੰਗ?
ਕੁਛ ਵੀ ਨਹੀਂ, ਕੋਈ ਸਹੂਲਤ ਦੇ ਦੇਣ ਸਾਨੂੰ ਕੁਛ ਵੀ।
ਬੱਚੇ ਨੂੰ ਨੌਕਰੀ ਮਿਲ ਜਾਵੇ ਛੋਟੀ ਨੂੰ, ਜਿਹੜੀ 12ਵੀਂ ਚ ਪੜ੍ਹਦੀ।
ਨਾਮ ਤੁਹਾਡਾ?
ਮੇਰਾ ਨਾਮ ਸੋਨੀਆ।
ਹਾਂਜੀ।
ਸੋਨੀਆ।
ਸੁਣੀ, ਕੀ ਲੱਗਦੇ ਸੀ?
ਮੇਰੇ ਬ੍ਰਦਰ ਸੀ।
ਬ੍ਰਦਰ ਸੀਗੇ? ਤੇ ਕਿਸ ਤਰ੍ਹਾਂ ਡੈਥ ਹੋ ਗਈ, ਕੀ ਕਾਰਨ?
ਹਾਂਜੀ। ਅਚਾਨਕ ਹੀ ਮੋਟਰ ਤੇ ਗਿਆ ਸੀ ਸੁਬਾਹ, ਉੱਥੋਂ ਉਹਨਾਂ ਨੂੰ ਬਿਜਲੀ ਲੱਗੀ।
ਹੈਂ। ਕੀ ਇੱਕ ਛੋਟਾ ਕਿਸਾਨ ਸੀ ਕਿ ਕਿਸ ਤਰ੍ਹਾਂ?
ਛੋਟਾ ਹੀ ਸੀ।
ਛੋਟਾ ਕਿਸਾਨ ਸੀਗਾ?
ਹਾਂਜੀ।
ਅੱਛਾ, ਤੇ ਗਏ ਡੈਥ ਹੋ ਗਈ?
ਹਾਂਜੀ।
ਕੀ ਕਰਨ ਗਏ ਸੀ?
ਪਾਣੀ ਲਾਉਣ ਲੱਗੇ ਸੀ ਪੈਲੀ ਨੂੰ, ਮੋਟਰ ਚਲਾਉਣ ਲੱਗੇ, ਉੱਥੋਂ ਲਾਈਟ ਲੱਗੀ।
ਹੈਂ। ਮੋਟਰ ਅਚਾਨਕ ਬਿਜਲੀ ਲੱਗੀ, ਕਿਸ ਤਰ੍ਹਾਂ?
ਹਾਂਜੀ। ਹਾਂਜੀ।
ਤੇ ਕਿੰਨਾ ਪਰਿਵਾਰ ਹੈ ਇਹਨਾਂ, ਮਤਲਬ ਜਿਹੜਾ ਉਹਨਾਂ ਨੂੰ ਸੰਭਾਲ ਰਿਹਾ ਸੀ?
ਦੋ ਕੁੜੀਆਂ ਤੇ ਇੱਕ ਬੇਟਾ ਉਹਨਾਂ ਦਾ, ਤੇ ਮੰਮੀ ਡੈਡੀ ਉਹਨਾਂ ਬਜ਼ੁਰਗ ਆ ਮੰਮੀ ਡੈਡੀ ਦਾ।
ਹੈਂ। ਅੱਛਾ, ਇਹੀ ਸਹਾਰਾ ਸੀਗਾ ਉਹਨਾਂ ਦਾ?
ਹਾਂਜੀ। ਹਾਂਜੀ, ਇਹੀ ਸੀ। ਕੰਮ ਕਾਰ ਵੀ ਉਹੀ ਕਰਦੇ ਸੀ ਸਾਰਾ ਕੁਛ ਸੰਭਾਲ ਹੀ ਇਹਨਾਂ ਨੂੰ ਵੈਸੇ।
ਹੂੰ ਹੂੰ। ਇਹ ਡੈਥ ਕਿਵੇਂ, ਰਾਤ ਨੂੰ ਗਏ ਜਾਂ ਸਵੇਰੇ ਗਏ?
ਸੁਬਾਹ ਗਿਆ ਸੀ।
ਸਵੇਰੇ ਗਏ ਨੇ ਪਾਣੀ ਲਾਉਣ, ਉਸ ਤੋਂ ਬਾਅਦ ਤੁਹਾਨੂੰ ਕੀ ਮੈਸੇਜ ਆਇਆ?
ਹਾਂਜੀ। ਮੈਸੇਜ ਇਹੀ ਆਇਆ ਕਿ ਬਿਜਲੀ ਲੱਗ ਗਈ, ਉਹਨਾਂ ਦੀ ਡੈਥ ਹੋ ਗਈ।
ਬਿਜਲੀ ਲੱਗ ਗਈ।
ਹਾਂਜੀ।
ਤੇ ਤੁਸੀਂ ਫਿਰ ਹਸਪੀਟਲ ਲੈ ਕੇ ਗਏ?
ਨਹੀਂ, ਡੈਥ ਉੱਥੇ ਹੀ ਡੈਥ ਹੋ ਗਈ। ਬਾਗੀ ਚ ਲੈ ਕੇ ਗਿਆ, ਪਰ ਉਹ ਕਹਿੰਦੇ ਡੈਥ ਹੋ ਗਈ ਉਹਨਾਂ ਦੀ।
ਆਪ ਡੈਥ ਹੋ ਗਈ।
ਹਾਂਜੀ।
ਹੁਣ ਸਰਕਾਰ ਤੋਂ ਤੁਹਾਡੀ ਕੋਈ?
ਸਰਕਾਰ ਤੋਂ ਇਹੀ ਮੰਗ ਹੈ ਕਿ ਉਹਨਾਂ ਦੀਆਂ ਬੇਟੀਆਂ ਨੇ ਦੋ, ਇੱਕ ਉਹਨਾਂ ਦਾ ਬੇਟਾ ਹੈ, ਤੇ ਉਹਨਾਂ ਨੂੰ ਇੱਕ ਵਧੀਆ ਸਹੂਲਤ ਦਿੱਤੀ ਜਾਵੇ।
ਹਾਂ, ਕੋਈ
ਸਰਕਾਰ ਉਹਨਾਂ ਨੂੰ ਜੋ ਵੀ ਮੰਗਾਂ ਨੇ ਉਹਨਾਂ ਦੀਆਂ ਬੇਟੀਆਂ ਦੀਆਂ ਪੂਰੀਆਂ ਕੀਤੀਆਂ ਜਾਣ ਉਹਨਾਂ ਦੀਆਂ ਮੰਗਾਂ।
ਘਰ ਠੀਕ।